हाँ हाँ, करवाता हूँ बात, तीस पैंतीस ਮਿੰਟ ਕੇ ਬਾਅਦ ਫੋਨ ਕਰਤਾ ਹੂੰ ਤੁਮੇਂ। ਮੈਂ ਦੁਬਾਰਾ ਪੱਗ ਬੰਨ੍ਹਣ ਲੱਗ ਪਿਆ। ਇਹ ਸਭ ਦੇਖ ਮੇਰੀ ਪਤਨੀ ਨੇ ਕਿਹਾ, ਹਾਂ, ਕਿੱਧਰ ਦੀ ਤਿਆਰੀ ਹੈ ਹੁਣ? ਬਹੁਤ ਕੰਮ ਪਏ ਨੇ ਘਰ 'ਚ। ਜਦੋਂ ਦੇ ਆਏ ਹੋ ਇਸ ਲੈਪਟਾਪ ਨਾਲ ਹੀ ਚਿੰਬੜੇ ਪਏ ਹੋ। ਹਾਂ, ਜ਼ਰੂਰੀ ਕੰਮ ਹੈ, ਤੇਰੇ ਮਾਮਿਆਂ ਦੇ ਜਾਣਾ, ਕੋਈ ਖੁਸ਼ਖਬਰੀ ਹੈ। ਵਾਪਸ ਆ ਕੇ ਦੱਸਦਾਂ ਤੈਨੂੰ। ਮੈਂ ਕੋਈ ਪੰਦਰਾਂ ਕੁ ਮਿੰਟ 'ਚ ਮਾਮੇ ਦੇ ਘਰ ਪਹੁੰਚ ਗਿਆ। ਘਰ ਅਚਾਨਕ ਦੁਬਾਰਾ ਵੇਖ ਕੇ ਸਾਰੇ ਫਿਕਰ 'ਚ ਪੈ ਗਏ। ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਈ, ਰਾਜੀ ਖੁਸ਼ੀ ਪੁੱਛਿਆ ਅਤੇ ਦੱਸਿਆ। ਮਾਮਾ ਕਿੱਥੇ ਹੈ ਪੁੱਛਿਆ। ਮਾਮਾ ਹਵੇਲੀ ਪਸ਼ੂਆਂ ਨੂੰ ਪੱਠੇ ਪਾਉਣ ਲੱਗ ਗਿਆ ਸੀ। ਇਹ ਸੁਣਦਾ ਮੈਂ ਮੋਟਰਸਾਈਕਲ ਨੂੰ ਕਿੱਕ ਮਾਰ ਹਵੇਲੀ ਵਿੱਚ ਚਲਾ ਗਿਆ। ਜਾ ਮਾਮੇ ਨੂੰ ਖਬਰ ਦਿੱਤੀ। ਮਾਮਾ ਪੱਠੇ ਪਾਉਣੇ ਛੱਡ ਜੰਗੀਰ ਸਿੰਘ ਦੇ ਘਰ ਉਸ ਨੂੰ ਬੁਲਾਉਣ ਚਲਾ ਗਿਆ। ਮੈਂ ਵੀ ਮਾਮੇ ਦੇ ਪਿੱਛੇ ਹੀ ਮੋਟਰਸਾਈਕਲ ਖੜ੍ਹਾ ਕਰ ਕਾਹਲੀ ਕਾਹਲੀ ਤੁਰ ਪਿਆ। ਮਾਮਾ ਜੰਗੀਰ ਸਿੰਘ ਅਜੇ ਪੱਠੇ ਪਾ ਕੇ ਨਹਾਉਣ ਲੱਗ ਪਿਆ ਸੀ। ਉਸ ਜਦੋਂ ਇਹ ਖਬਰ ਸੁਣੀ ਕਿ ਤੇਰਾ ਫੌਜੀ ਯਾਰ ਸੂਬੇਦਾਰ ਫੋਨ ਤੇ ਗੱਲ ਕਰਨਾ ਚਾਹੁੰਦਾ ਹੈ, ਮਾਮੇ ਜੰਗੀਰ ਸਿੰਘ ਨੂੰ ਸਾਬਣ ਉਤਾਰੇ ਬਗੈਰ ਹੀ ਮੇਰੇ ਵੱਲ ਆ ਗਿਆ। ਸ਼ਾਬਾਸ਼ ਏ ਪ੍ਰਾਹੁਣਿਆ, ਨਹੀਂ ਰੀਸਾਂ ਤੇਰੀਆਂ। ਝੱਟ ਮੇਰੇ ਕੋਲੋਂ ਫੋਨ ਫੜਨ ਨੂੰ ਪਵੇ। ਮਾਮਾ ਰੁਕ ਜਾ, ਫੋਨ ਤਾਂ ਮਿਲਾਉਣ ਦੇ। ਕਹਿੰਦੇ ਮੈਂ ਨੰਬਰ ਮਿਲਾ ਦਿੱਤਾ। ਅੱਗੋਂ ਵੀ ਫੋਨ ਪਹਿਲੀ ਘੰਟੀ ਨਾਲ ਹੀ ਚੱਕ ਲਿਆ। ਅੱਜ ਦੇ ਦੋ ਵਿਛੜੇ ਯਾਰ ਤਰਤਾਲੀ ਚੁਤਾਲੀ ਸਾਲ ਬਾਅਦ ਮਿਲੇ। ਉਹਨਾਂ ਖੂਬ ਗੱਲਾਂ ਕੀਤੀਆਂ। ਉਹ ਇੰਨਾ ਖੁਸ਼ ਸੀ ਕਿ ਉਸ ਨੂੰ ਇਹ ਯਾਦ ਹੀ ਨਹੀਂ ਸੀ ਕਿ ਬੈਠਣ ਵਾਸਤੇ ਵੀ ਕਹਿਣਾ। ਅਸੀਂ ਮੰਜਾ ਡਾਹ ਕੇ ਬੈਠ ਗਏ। ਜੰਗੀਰ ਸਿੰਘ ਮਾਮਾ ਕਦੇ ਟੋਕਰੇ ਤੇ ਕਦੇ ਪਾਣੀ ਵਾਲੀ ਖੁਰਲੀ ਤੇ ਬੈਠ ਕੇ ਗੱਲਾਂ ਕਰਦਾ ਰਿਹਾ। ਅੱਜ ਜੰਗੀਰ ਸਿੰਘ ਮਾਮੇ ਨੂੰ ਬਹੁਤ ਖੁਸ਼ੀ ਸੀ। ਉਸ ਨੂੰ ਅੱਜ ਯਾਰ ਮਿਲ ਗਿਆ ਸੀ। ਮੇਰੇ ਮਾਮੇ ਨੂੰ ਵੀ ਖੁਸ਼ੀ ਸੀ ਕਿ ਮੇਰੇ ਭਾਣਜ ਜਵਾਈ ਨੇ ਮੇਰੇ ਦੋਸਤ ਦਾ ਵਿਛੜਿਆ ਹੋਇਆ ਫੌਜੀ ਯਾਰ ਮਿਲਾ ਦਿੱਤਾ। ਮੇਰੇ ਨਾਲ ਮਨ ਨੂੰ ਵੀ ਅੱਜ ਆਤਮਿਕ ਸਕੂਨ ਸੀ ਕਿ ਦੋ ਵਿਛੜੇ ਹੋਏ ਦੋਸਤ ਮਿਲਾਏ। ਅੱਜ ਗੂਗਲ ਦਾ ਸਹੀ ਇਸਤੇਮਾਲ ਕੀਤਾ। ਘਰ ਆ ਕੇ ਅੱਜ ਮੈਂ ਆਪਣੇ ਆਪ ਨੂੰ ਹੀਰੋ ਸਮਝਦਾ ਸੀ। ਘਰ ਆ ਪਤਨੀ ਨੂੰ ਦੱਸਿਆ। ਅੱਜ ਉਹ ਬਹੁਤ ਖੁਸ਼ ਸੀ ਕਿ ਅੱਜ ਮੇਰੀ ਮੇਰੇ ਮਾਮਿਆਂ 'ਚ ਇੱਜ਼ਤ ਬਹੁਤ ਵੱਧ ਗਈ ਹੈ। ਅੱਜ ਸਭ ਨੂੰ ਹੀ ਆਤਮਿਕ ਸਕੂਨ ਸੀ, ਪਰ ਜ਼ਿਆਦਾ ਤੋਂ ਜ਼ਿਆਦਾ ਆਤਮਿਕ ਸਕੂਨ ਮਾਮਾ ਜੰਗੀਰ ਸਿੰਘ ਸੂਬੇਦਾਰ ਨੂੰ ਸੀ। ਕੈਪਟਨ ਸਰਦਾਰ ਅਵਤਾਰ ਸਿੰਘ ਢੱਟ ਜੀ ਦੀ ਰਚਨਾ ਆਤਮਿਕ ਸਕੂਨ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਤੁਸੀਂ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।